ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਦੋ ਵੈੜਾਂ ਨੇ ਬਈ, ਇੱਕ ਬਾਈ ਕੋਲੇ ਘੋੜੀ ਆ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਜੀ।
ਹਾਂ ਹਾਂ, ਠੀਕ ਹੈ।
ਨਾਮ ਤੇ ਐਡਰੈਸ ਬੋਲ ਦਿਓ।
ਨਾਂ ਗੁਰਦੀਪ ਸਿੰਘ।
ਪਿੰਡ ਜੀ?
ਪਿੰਡ ਸਹਿਣਾ।
ਜ਼ਿਲ੍ਹਾ ਬਾਈ?
ਜ਼ਿਲ੍ਹਾ Barnala.
ਤਹਿਸੀਲ ਬਾਈ?
ਤਪਾ।
ਤਪਾ। ਨੇੜੇ ਪਿੰਡ ਬਾਈ?
ਨੇੜੇ ਪਿੰਡ ਭਦੌੜ ਰਹਿ ਜਾਂਦਾ। ਇੱਧਰ ਮੋਬਾਈਲ ਨੰਬਰ 9878149040।
ਮੋਬਾਈਲ ਨੰਬਰ ਬੋਲ ਦਿਓ। ਠੀਕ ਹੈ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਡੱਬੀ ਵੈੜ ਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਵੀਰੇ ਹੁਣ ਇਹ ਤੀਜੇ ਸੂਏ ਦੀ ਖਾਤਰ ਟੀਕਾ ਭਰਾਇਆ ਹੋਇਆ ਇਹਦਾ।
ਠੀਕ ਆ।
ਦੂਜੇ ਸੂਏ ਸੂਈ ਵੀ ਆ।
ਠੀਕ ਆ।
ਤੇ ਪਹਿਲਾਂ ਇਹਦੇ ਥੱਲੇ ਸੀਗਾ 22-23 ਕਿਲੋ ਦੁੱਧ, ਤੇ ਹੁਣ ਇਹ 17 ਕਿਲੋ ਦੁੱਧ ਸੀਗਾ। ਕਿਤੇ ਹੀਟ ਚ ਆਈ ਆ ਕਿ ਹੁਣ ਟੀਕਾ ਭਰਾਤਾ, ਇਹ 8 ਦੇਗੀ।
ਠੀਕ ਆ।
ਤੇ ਹੁਣ ਇਹ ਮੰਨ ਕੇ ਚੱਲ 14 ਕਿਲੋ ਦੁੱਧ ਹੁਣ ਵੀ ਹਾਜ਼ਰ, 8-9 ਦਿਨ ਹੋ ਗਏ ਟੀਕਾ ਭਰਾਏ ਨੂੰ।
ਠੀਕ ਆ ਬਾਈ, ਖੋਲਿਓ ਬਾਈ, ਤੋਰ ਕੇ ਦਿਖਾਓ। 8-9 ਦਿਨ ਹੋ ਗਏ ਬਾਈ ਟੀਕਾ ਭਰਾਏ ਨੂੰ, 14 ਲੀਟਰ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਹਾਜ਼ਰ ਆ, ਭਾਵੇਂ ਦੋ ਡੰਗ ਚੋ ਲਿਓ ਹਨਾ ਬਾਈ।
ਘਰ ਦੀ ਬੈੜ ਆ ਇਹ ਆਪਣੀ, ਭਾਵੇਂ ਦੀ ਚਾਰ ਡੰਗ ਚੋ ਲੇ ਘਰੇ ਕੋਈ, ਦੋਨੇ ਪਾਸੇ ਬਹਿ ਕੇ ਕਿਵੇਂ ਮਰਜ਼ੀ ਚੋਈ ਜਾ।
ਬਹੁਤ ਠੀਕ ਆ ਬਾਈ। ਸਮੀ ਪਲੀ ਫੁੱਲ ਆ, ਰਾਜੀ ਆ, ਪ੍ਰਿੰਟ ਪ੍ਰੁੰਟ ਬਹੁਤ ਚੰਗਾ, ਫੇਸ ਬੜਾ ਪਿਆਰਾ, ਬੋਦੀਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ ਬਾਈ। ਬਾਕੀ ਤੋਰਾ ਤਾਰਾ ਵੀ ਚੰਗਾ ਹਨਾ ਬਾਈ। ਤੇ ਕੀ ਮੁੱਲ ਆ ਬਾਈ ਜਾਇਜ਼ ਜਾਇਜ਼?
ਮੁੱਲ ਇਹਦਾ ਵੀਰੇ ਹੈਗਾ 52,000, ਆਪਾਂ 50 ਦੀ ਛੱਡਣੀ ਆ।
ਠੀਕ ਆ। ਠੀਕ ਆ, ਬਹੁਤ
ਹੁਣ ਵੀ ਦੁੱਧ 16 ਕਿਲੋ ਕਰ ਜੂਗੀ ਦੁਬਾਰੇ ਆਹ ਹੀਟ ਚਾਈ ਕਰਕੇ। ਉਹ ਸੀਗਾ ਨਹੀਂ ਦੁੱਧ, ਮੰਨ ਕੇ ਚੱਲ ਹੁਣ 14 ਦਾ ਜਮਾ ਤਿਆਰ ਆ।
ਠੀਕ ਆ। ਠੀਕ ਆ ਬਾਈ, 52,000 ਰੁਪਇਆ ਮੁੱਲ ਆ, 50 ਦੀ ਬਾਈ ਕਹਿੰਦਾ ਦੇ ਦਿਆਂਗੇ ਬਾਈ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ। ਚਵਾਈ ਚਵਾਈ ਬਾਈ ਚੰਗੀ ਆ।
ਪੂਰੀ ਵਧੀਆ, ਦੋਨੇ ਪਾਸੇ ਬਹਿ ਕੇ ਜਮਾ, ਨਾ ਪੂਰ ਸਰਲਾ ਪੂਰਾ ਵੀ ਨਹੀਂ ਜਮਾ, ਜਿਵੇਂ ਮਰਜ਼ੀ ਹੱਥ ਫੇਰੀ ਜਾ, ਦੋਨੇ ਪਾਸੇ ਬਹਿ ਕੇ ਚੋਈ ਜਾ।
ਠੀਕ, ਠੀਕ ਆ ਬਾਈ, ਠੀਕ ਆ। ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲੈਂਦੀ ਆ ਬਾਈ?
ਇਹ ਦੂਜਾ ਸੂਆ, ਇਹ ਦਿਨ ਲੈ ਜੂਗੀ ਹਜੇ 7 8 10 ਲੈ ਜੇ, 10 ਹੀ ਲੈ ਜੇ।
ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਇਹ ਥੱਲੇ ਪਹਿਲਾਂ ਥੱਲੇ 16 ਕਿਲੋ ਦਾ ਰਿਕਾਰਡ,
16 ਕਿਲੋ। ਢਿੱਲਾਂ ਬਹੁਤ ਪਈਆਂ ਹਨਾ, ਢਿੱਲਾਂ ਬਹੁਤ ਪਈਆਂ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਢਿੱਲਾਂ ਦਾ ਬਾਹਲੀਆਂ ਬੇਜ।
ਜਰਸੀ ਆ ਨਾ?
ਹਾਂ ਹਾਂ ਜਰਸੀ।
ਜਰਸੀ ਆ ਬਾਈ। ਫੇਸ ਦੇਖੋ, ਫੇਸ ਬੜਾ ਚੰਗਾ, ਬਾਕੀ ਤੋਰਾ ਤਾਰਾ ਵੀ ਚੰਗਾ ਕਰਮਾ ਆ। ਚੰਗੀ ਆ, ਸਮੀ ਪਲੀ ਆ, ਰਾਜੀ ਆ ਤੇ ਕੱਚੀ ਜ਼ਰੂਰ ਆ, ਦਿਨ ਹਜੇ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲਓ। ਕੀ ਮੁੱਲ ਆਈ ਜਾਇਜ਼ ਇਹਦਾ?
ਇਹਦਾ ਮੁੱਲ 50,000 ਆ, 47,000 ਦੀ ਦੇ ਦਿਆਂਗੇ ਆਪਾਂ।
ਠੀਕ ਆ ਬਾਈ, 50,000 ਰੁਪਇਆ ਮੁੱਲ ਆ, 47,000 ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ।
ਠੰਡੀ ਸੀਲ ਆ ਜਮਾ, ਢਿੱਲਾ ਢੁੱਲਾ ਬਹੁਤ ਪਈਆਂ ਬੇਜ।
ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂਗੀ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ, ਸਮੀ ਪਲੀ ਆ, ਤੋਰਾ ਤਾਰਾ ਵੀ ਚੰਗਾ।
ਕਿੰਨੀ ਕੁ ਉਮਰ ਹੋ ਗਈ ਘੋੜੀ ਦੀ?
ਇਹ ਦੋ ਦੰਦ ਆ ਵੀਰੇ ਹੁਣ। ਹੋਈ ਹੋਈ ਆ ਦੋ ਦੰਦ ਹਜੇ।
ਦੋ ਦੰਦ ਠੀਕ ਆ। ਦੋ ਦੰਦ ਆ।
ਹਾਂ, ਤੇ ਰੇਵਗਾ ਚਾਲ ਕਢਾਈ ਵੀ ਆ।
ਓਕੇ।
ਰਾਜਸਥਾਨੀ ਤੋਂ। ਤੇ ਹੁਣ ਬਸ ਮਿਲਾਉਣ ਦੇ ਕਾਬਲ ਆ ਗਈ।
ਜਮਾ ਕਾਬਲ ਆ।
ਹਾਂ।
ਮਲਾਉਣ ਦੇ ਜਮਾ ਕਾਬਲ ਆ ਬਈ। ਕਿੰਨੇ ਦੰਦ ਦੱਸੇ ਇਹ?
ਦੋ ਦੰਦ।
ਦੋ ਦੰਦ ਆ ਜੀ। ਠੀਕ।
ਹਜੇ ਹੋਈ ਹੋਈ ਆ।
ਹਜੇ ਦੋ ਦੰਦ ਬਈ ਹੋਈ ਆ।
ਕਿਹੜੇ ਕੋਲੇ ਦੀ ਸਾਹਿਬ?
ਕਿੰਨਾ ਕੱਦ ਆ ਜੀ ਇਹਦਾ?
ਇਹਦਾ ਕੱਦ 60 ਆ ਫੱਟੀ ਵਾਲਾ ਵੀਰੇ।
60 ਆ ਜੀ ਫੱਟੀ ਵਾਲਾ।
ਹਾਂ।
ਠੀਕ ਆ ਬਈ, 60 ਇਹਦਾ ਫੱਟੀ ਵਾਲਾ ਕੱਦ ਆ ਬਈ। ਫੇਸ ਫੂਸ ਕਲਰ ਕੁਲਰ ਬਹੁਤ ਚੰਗਾ।
ਪਿੰਡ ਆ ਘੋੜੇ ਦਾ?
ਤੋਰ ਦੋ ਬਾਈ ਮਾੜੀ ਜੀ।
ਤੋਰ।
ਤੋਰ ਦੋ।
ਭਾਗ ਸਰ ਵਾਲੇ ਸੁਲਤਾਨ ਦੀ ਹੈ ਵੀਰੇ ਆਪ ਵੀ ਇਹ।
ਠੀਕ ਆ। ਪੈਰਾਂ ਪੂਰਾਂ ਦੀ ਬਹੁਤ ਸਾਫ ਆ ਨਾ?
ਬਾਹਲੀ ਸਾਫ ਆ, ਨਜਾਇਜ਼ ਜੀ।
ਪੈਰਾਂ ਦੀ ਬਹੁਤ ਸਾਫ ਆ ਬਈ।
ਤੋਰਾ ਤਾਰਾ ਬਹੁਤ ਆ, 35 ਦੇ ਰੇਵਗਾ ਤੁਰਦੀ ਆ ਹੁਣ।
ਠੀਕ ਆ ਬਾਈ। ਤੇ ਮੁੱਲ ਵਾੜੀ ਕੀ ਰਹੂ ਇਹਦਾ?
ਮੁੱਲ ਵਾੜੀ ਇਹਦਾ 2 ਲੱਖ ਆ। ਆਪਾਂ 1.75 ਦੀ ਛੱਡ ਦਿਆਂਗੇ।
2 ਲੱਖ ਰੁਪਇਆ ਮੁੱਲ ਆ, 1.75 ਦੀ ਬਾਈ ਕਹਿੰਦਾ ਦੇ ਦਿਆਂਗੇ। ਵਧੀਆ ਚਾਲ ਚੂਲ?
ਹਾਂ, ਚਾਲ ਰੇਵਗਾ ਕੀ ਪੂਰੀ ਫੁੱਲ, ਰਾਜਸਥਾਨ ਤੋਂ ਕਢਾਈਆਂ ਸੀ ਦੋ ਘੋੜੀਆਂ ਹੁਣ।
ਠੀਕ ਆ।
ਪੂਰਾ ਫੁੱਲ ਤੁਰਦੀ ਆ।
ਠੀਕ ਠੀਕ ਠੀਕ। ਫੇਸ ਦੇਖੋ ਬਈ, ਬਿਊਟੀ ਆ ਬਈ, ਬਿਊਟੀ ਬਹੁਤ ਚੰਗੀ ਆ।
ਵੀਡੀਓ ਵੀ ਨਾਲ ਲਾ ਦਿਆਂਗੇ।
ਫੇਸ ਦੇਖੋ, ਕੰਨ ਗੁੰਨ ਬਹੁਤ ਚੰਗਾ ਤੇ ਮੁੱਲ ਵੀ ਜਾਇਜ਼ ਆ। ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਇੱਕ ਹੋਰ ਆ ਹਨਾ ਆਪਣੇ ਕੋਲੇ?
ਹਾਂ, ਉਹ ਰੱਖੀ ਵੀ ਆ ਘਰੇ।
ਉਹ ਘਰੇ ਰੱਖੀ ਵੀ ਆ ਹਨਾ। ਠੀਕ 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 ਠੀਕ। ਤੋਰ ਦੇ ਬਈ। ਨਗ ਸੀ ਭਰਾ ਕੋਲੇ ਤਿੰਨ, ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।